ਵਾਅਦੇ ਤੇ ਸਰਕਾਰ ਬੜੀ ਵੱਡੇ ਵੱਡੇ ਕਰਦੀ, ਪਰ ਨਿਭਾਉਂਦੀ ਕੋਈ ਵੀ ਨਹੀਂ ਹੈਗੀ।
ਲੋਕਾਂ ਦੀ ਪਰੇਸ਼ਾਨੀ ਦਾ ਕੋਈ ਹੱਲ ਨਹੀਂ ਹੈਗਾ, ਇਹਨਾਂ ਦੀ ਪਰੇਸ਼ਾਨੀ ਰਹਿਣੀ ਰਹਿਣੀ ਆ।
ਤੇ ਅਜੇ ਵੀ ਆਮ ਆਦਮੀ ਨੇ ਅਜੇ ਤੱਕ ਕੋਈ ਵੀ ਵਿਕਾਸ ਵੇਖ ਲਓ ਕਿ ਪਿੰਡ ਦੇ ਵਿੱਚ ਕੋਈ ਨਹੀਂ ਹੋਇਆ।
ਸੱਚੀ ਗੱਲ ਆ, ਚੀਜ਼ਾਂ ਵੇਚੀ ਜਾਂਦੇ ਆ, ਕੋਈ ਨਸ਼ਾ ਨਹੀਂ ਪਿੰਡ ਚੋਂ ਖਤਮ ਮੁ- ਮੁੱਕਦਾ।
ਸਭ ਤੋਂ ਵੱਧ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਬੀਬੀਆਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਦੇਣ ਦਾ, ਉਹ ਬੀਬੀਆਂ ਨੂੰ ਪੁੱਛੋ ਕਿ ਉਹ ਇੱਕ ਇੱਕ ਹਜ਼ਾਰ ਰੁਪਈਆ ਆਇਆ।
ਮੇਰੇ ਮੂੰਹ ਚੋਂ ਗਾਲਾਂ ਨਿਕਲਦੀਆਂ, ਸਾਡੀ ਕਿਸੇ ਅੱਜ ਤੱਕ ਕਾਰਡ ਹੀ ਨਹੀਂ ਬਣਾਇਆ।
ਮੈਂ ਜਦੋਂ ਜਾਂਦੀ, ਮੈਨੂੰ ਚਿੱਟਾ ਹੀ ਜਵਾਬ ਦਿੰਦੇ। ਮੈਂ ਤਾਂ ਆਪਣੀ ਕਮਾਉਂਦੀ, ਆਪਣੀ ਖਾਂਦੀ।
ਮੰਤਰੀ ਦੇ ਘਰ ਚੱਲ ਜਾਈਏ ਜਾਂ ਸਰਪੰਚ ਦੇ ਘਰ ਚੱਲ ਜਾਈਏ, ਕਿਸੇ ਦੇ ਕੋਈ ਮੋਹਤਬਾਰ ਪਿੰਡ ਦਾ ਉਹਦੇ ਘਰ ਚੱਲ ਜਾਈਏ, ਉਹਨੇ ਗਾੜੀਓ ਕਹਿਣਾ ਪੈਸੇ ਦਿਓ।
ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਪਿੰਡਾਂ ਦਾ ਰੁਝਾਨ ਸੁਣਨਾ ਬਹੁਤ ਜ਼ਰੂਰੀ ਹੈ। ਸੋ ਅ, ਚੋਣਾਂ ਬਿਲਕੁਲ ਨੇੜੇ ਆ, ਸੋ ਪਿੰਡਾਂ ਦੀ ਹਵਾ ਕੀ ਕਹਿੰਦੀ ਹੈ, ਪਿੰਡ ਵਾਲੇ ਕੀ ਕਹਿੰਦੇ ਨੇ, ਕਿਉਂਕਿ ਪਿੰਡ ਦੇ ਵਿੱਚ ਕਾਮੇ ਤੋਂ ਲੈ ਕੇ ਅਮਰੀਕਾ ਦੇ ਬਾਮੇ ਤੱਕ ਦੀਆਂ ਗੱਲਾਂ ਜਿਹੜੀਆਂ ਨੇ ਉਹ ਸੱਥਾਂ ਦੇ ਵਿੱਚ ਵਿਚਾਰੀਆਂ ਜਾਂਦੀਆਂ ਨੇ। ਸੋ ਇਸ ਕਰਕੇ ਅਸੀਂ ਅੱਜ ਪਿੰਡ ਦੀ ਸੱਥ ਵਿੱਚ ਪਹੁੰਚੇ ਹਾਂ, ਹਲਕਾ ਖਡੂਰ ਸਾਹਿਬ ਜੰਡਿਆਲਾ ਅਧੀਨ ਪੈਂਦੇ ਪਿੰਡ ਅਮਰਕੋਟ ਦੇ ਵਿੱਚ ਹਾਂ ਔਰ ਪਿੰਡ ਵਾਲਿਆਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਵੇਲੇ ਮੁੱਦੇ ਕੀ ਨੇ, ਸੋ ਕੀ ਸੋਚ ਕੇ ਵੋਟ ਪਾਈ ਜਾਣੀ ਹੈ, ਲੱਗਦਾ ਕੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੜਾ ਰਾਜਾ ਦੇਸ਼ ਦਾ ਬਣਦਾ, ਕਿਉਂਕਿ ਇਸ ਚੋਣਾਂ ਦੇ ਨਾਲ ਗੱਲ ਕਰੀਏ ਤਾਂ ਰਾਜਾ ਚੁਣਿਆ ਜਾਂਦਾ ਦੇਸ਼ ਦਾ। ਸੋ ਅੱਜ ਇਹਨਾਂ ਪਿੰਡ ਵਾਲਿਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਦਾ ਕੀ ਰੁਝਾਨ ਹੈ। ਸੋ ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਨਵਤੇਜ ਸਿੰਘ ਹੈ ਜੀ, ਮੈਂ ਜ਼ਿਲ੍ਹਾ ਪ੍ਰਧਾਨ ਯੂਥ ਕਾਂਗਰਸ ਅੰਮ੍ਰਿਤਸਰ ਦਿਹਾਤੀ। ਤੇ ਜਿਵੇਂ ਤੁਹਾਨੂੰ ਰੁਝਾਨ ਦਾ ਤੇ ਪਤਾ ਲੱਗ ਹੀ ਗਿਆ ਆ, ਕਿਉਂਕਿ ਅਜੇ ਤੱਕ ਦੋ ਸਵਾ ਦੋ ਸਾਲ ਹੋ ਚ- ਹੋ ਚੁੱਕੇ ਆ ਤੇ ਅਜੇ ਵੀ ਆਮ ਆਦਮੀ ਨੇ ਅਜੇ ਤੱਕ ਕੋਈ ਵੀ ਵਿਕਾਸ ਵੇਖ ਲਓ ਕਿ ਪਿੰਡ ਦੇ ਵਿੱਚ ਕੋਈ ਨਹੀਂ ਹੋਇਆ। ਆ ਜਿੰਨਾ ਵੀ ਵਿਕਾਸ ਆ ਸਾਰਾ ਕਾਂਗਰਸ ਦੀ ਦੇਣ ਆ। ਆ ਵੇਖੋ ਜਿਹੜਾ ਸਟੇਡੀਅਮ ਆ, ਵੇਖੋ ਵੀਰ ਜੀ, ਇੱਕ ਥੋੜਾ ਕੋਲ ਨੂੰ ਝਾਤੀ ਮਾਰ ਲਓ। ਆ ਜਿਹੜਾ ਸਟੇਡੀਅਮ ਹੈ ਕਾਂਗਰਸ ਦੀ ਦੇਣ ਆ। ਜਿਹੜੇ ਬਾਜ਼ਾਰ ਦੇ ਵਿੱਚ ਆਪਾਂ ਬੈਠੇ ਆ ਸਾਰੀ ਕਾਂਗਰਸ ਦੀ ਦੇਣ ਆ। ਤੇ ਸਭ ਤੋਂ ਵੱਧ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਬੀਬੀਆਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਦੇਣ ਦਾ, ਉਹ ਬੀਬੀਆਂ ਨੂੰ ਪੁੱਛੋ ਕਿ ਉਹ ਇੱਕ ਇੱਕ ਹਜ਼ਾਰ ਰੁਪਈਆ ਆਇਆ, ਕਿਉਂਕਿ ਵੇਖੋ ਇਹ ਝੂਠੇ ਵਾਅਦੇ ਕੀਤੇ ਆ, ਜਾਂ ਤੇ ਵਾਅਦਿਆਂ ਤੇ ਆਉਣ, ਠੀਕ ਆ, ਤੇ ਵੇਖੋ ਆਪਾਂ ਮੁੱਦਿਆਂ ਦੀ ਆਪਾਂ ਮੁੱਦਿਆਂ ਤੇ ਕਰੀਏ, ਜਿਹੜੇ ਆਪਾਂ ਉਹਨਾਂ ਨਾਲ ਵਾਅਦੇ ਕੀਤੇ ਆ ਉਹ ਪੂਰੇ ਕਰੀਏ।
ਉਹ ਕਹਿੰਦੇ ਕਿ ਤੇਰਾਂ ਜ਼ੀਰੋ ਆ, ਲੋਕ ਸਾਨੂੰ ਚਾਹੁੰਦੇ ਬਹੁਤ ਨੇ, ਬੜੀ ਲੱਖ ਦੀ ਲੀਡ ਨਾਲ ਜਿੱਤਾਂਗੇ ਆਪਾਂ।
ਠੀਕ ਆ ਜੀ, ਇਹ ਆਂਦੇ ਆ ਜੀ ਤੇਰਾਂ ਜ਼ੀਰੋ ਆ, ਪਰ ਜ਼ੀਰੋ ਤੇਰਾਂ ਹੋਣੀ ਜੋ, ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਜੋ, ਠੀਕ ਆ। ਇਹ ਵੇਖੋ ਜੋ ਕਿ ਵੇਖੋ ਜੇ ਦੋ ਸਾਲ ਹੋ ਗਏ ਜੇ ਅਜੇ ਤੱਕ ਕੋਈ ਵੀ ਪਿੰਡਾਂ ਦੇ ਵਿੱਚ ਵਿਕਾਸ ਨਹੀਂ ਹੋਇਆ। ਜੇ ਅਜੇ ਤੱਕ ਮੈਨੂੰ ਕੋਈ ਕਹਿ ਦੇ ਕਿ ਇੱਕ ਇੱਟ ਵੀ ਲੱਗੀ ਹੋਵੇ ਵਿਕਾਸ ਦੀ, ਤੇ ਮੈਂ ਇੱਥੇ ਬੈਠਾ ਜੀ।
ਬਿਲਕੁਲ, ਮਹਿਲਾਵਾਂ ਅੱਜ ਖਾਸ ਤੌਰ ਤੇ ਇੱਥੇ ਪਹੁੰਚੀਆਂ ਨੇ, ਗੱਲਬਾਤ ਜ਼ਰੂਰ ਕਰਾਂਗੇ ਕਿਉਂਕਿ ਮਹਿਲਾਵਾਂ ਜੋ ਰਸੋਈ ਤੋਂ ਲੈ ਕੇ ਪੂਰਾ ਘਰ ਸਾਂਭਦੀਆਂ ਨੇ। ਮਾਤਾ ਜੀ, ਵੋਟਾਂ ਨੇੜੇ ਆ, ਕਹਿੰਦੇ ਕਿ ਹਜ਼ਾਰ ਹਜ਼ਾਰ ਰੁਪਇਆ ਮਿਲਣਾ ਸੀਗਾ, ਉਹ ਮਿਲਿਆ ਨਹੀਂ, ਸੋ ਹਰ ਵਾਰ ਲਾਰਾ ਲੱਗਦਾ ਹੈ। ਕਾਂਗਰਸ ਵੀ ਕਹਿੰਦੀ ਅਸੀਂ ਸਾਲ ਦਾ ਲੱਖ ਰੁਪਇਆ ਦਿਆ ਕਰਾਂਗੇ। ਕੀ ਲੱਗਦਾ ਹੈ ਕਿ ਕੀ ਸੋਚ ਕੇ ਵੋਟ ਪਾਉਂਗੇ?
ਵੋਟ ਤੇ ਵੇਖੋ ਜੀ ਸਮਝ ਸੋਚ ਕੇ ਪਾਵਾਂਗੇ। ਇਹ ਜਿਹੜੀ ਆਮ ਪਾਰਟੀ, ਇਹਨਾਂ ਤੇ ਬਹੁਤ ਸਾਰੇ ਵੱਡੇ ਵੱਡੇ ਵਾਅਦੇ ਕੀਤੇ ਸੀ। ਕਹਿੰਦੇ ਸੀ ਹਰ ਘਰ ਨੂੰ ਇੱਕ ਨੌਕਰੀ ਦੇਵਾਂਗੇ ਤੇ ਕਿ ਜਿਹੜੀ ਪੈਨਸ਼ਨ ਉਹ ਵੀ ਵਧਾਵਾਂਗੇ, ਜਿਹਦੀ ਨਹੀਂ ਲੱਗੀ ਉਹਦੀ ਵੀ ਉਹਦੀ ਵੀ ਲਾਵਾਂਗੇ, ਕੋਠੇ ਵੀ ਦੇਵਾਂਗੇ। ਕੁਛ ਨਹੀਂ ਦਿੱਤਾ। ਕਿ ਸਾਡੇ ਪਿੰਡ ਦੀ ਕਣਕ ਆਉਂਦੀ ਸੀ, ਤੀਹ ਕਿਲੋ ਪਹਿਲੋਂ ਮਿਲਦੀ ਸੀ ਗਰੀਬਾਂ ਨੂੰ, ਤੀਹ ਦੇ ਵਿੱਚੋਂ ਪੰਦਰਾਂ ਕਿਲੋ ਕੀਤੀ, ਪੰਦਰਾਂ ਤੋਂ ਦਸ ਕਿਲੋ ਕੀਤੀ ਤੇ ਦੋ ਤਿੰਨ ਵਾਰੀਆਂ ਹੋ ਗਈ, ਤੇ ਉਹ ਜਿਹੜੀ ਉੱਕਾ ਹੀ ਸਾਡਾ ਕਣਕ ਉਹ ਵੀ ਨਹੀਂ ਮਿਲਦੀ ਹੁਣ, ਬਿਲਕੁਲ ਨਹੀਂ ਮਿਲਦੀ ਵੀ, ਕੁਛ ਨਹੀਂ ਮਿਲਣ ਡਿਆ ਵੀ। ਵਾਅਦੇ ਤੇ ਸਰਕਾਰ ਬੜੀ ਵੱਡੇ ਵੱਡੇ ਕਰਦੀ ਪਰ ਨਿਭਾਉਂਦੀ ਕੋਈ ਵੀ ਨਹੀਂ ਹੈਗੀ। ਅਸੀਂ ਤਾਂ ਨਹੀਂ, ਇਹੋ ਜਿਹੀ ਸਰਕਾਰ ਹੋਣੀ ਚਾਹੀਦੀ ਜਿਹੜੀ ਹਰ ਇੱਕ ਦਾ ਜਿਹੜਾ ਵਾਅਦਾ ਕਰਦੀ ਉਹਨੂੰ ਫੌਰਨ ਪੂਰਾ ਕਰੇ, ਕਿਉਂਕਿ ਜਿਹੜੇ ਗਰੀਬ ਆ ਉਹਨਾਂ ਨੂੰ ਵੀ ਪਤਾ ਲੱਗੇ ਵੀ ਅਸੀਂ ਵੋਟ ਪਾਈ ਤੇ ਸਾਡੀ ਵੋਟ ਦੀ ਕੀਮਤ ਕੀ ਆ।
ਸੋ ਐਤਕੀ ਵੋਟ ਕੀ ਸੋਚ ਕੇ ਪਾਓਗੇ, ਕਿਹੜੇ ਮੁੱਦੇ ਰੱਖੋਗੇ? ਜਿਹੜੇ ਅ, ਉਮੀਦਵਾਰ ਆਉਂਦੇ ਨੇ, ਸਵਾਲ ਉਹਨਾਂ ਨੂੰ ਕਰਦੇ ਪਏ ਹੋ ਇਸ ਵਾਰ, ਕਿਉਂਕਿ ਲੋਕ ਜਾਗਰੂਕ ਹੋ ਚੁੱਕੇ?
ਹਾਂਜੀ, ਇਹ ਸਵਾਲ ਤੇ ਅਸੀਂ ਕਰਦੇ ਆਂ ਕਿ ਵੀ ਸਾਡੀ ਵੋਟ ਸਾਡਾ ਅਧਿਕਾਰ, ਅਸੀਂ ਐਤਕੀ ਉੱਥੇ ਵੋਟ ਪਾਵਾਂਗੇ, ਐਤਕੀ ਤੁਹਾਡੀ ਵੀ ਇਹੋ ਜਿਹੀ ਛਲਬਾਜ਼ੀ ਦੇ ਵਿੱਚ ਨਹੀਂ ਆਵਾਂਗੇ, ਕਿਉਂਕਿ ਜਦੋਂ ਵੋਟਾਂ ਹੁੰਦੀਆਂ ਉਦੋਂ ਹਰ ਮੰਤਰੀ ਹਰ ਕੋਈ ਪਿੰਡ ਦੇ ਵਿੱਚ ਆਉਂਦਾ ਵਾ, ਐਮ ਐਲ ਆਉਂਦਾ, ਤੇ ਜਦੋਂ ਵੋਟਾਂ ਵਾਟਾਂ ਲੰਘ ਜਾਂਦੀਆਂ ਉਦੋਂ ਕੋਈ ਸਾਡੀ ਆ ਕੇ ਬਾਤ ਨਹੀਂ ਪੁੱਛਦਾ। ਉਦੋਂ ਆ ਕੇ ਸਾਡੇ ਪਹਿਲੋਂ ਜਦੋਂ ਵੋਟਾਂ ਹੁੰਦੀਆਂ ਹੱਥ ਜੋੜਦੇ ਆ, ਸਾਡੇ ਪੈਰੀਂ ਹੱਥ ਲਾਉਂਦੇ ਵੀ ਸਾਨੂੰ ਵੋਟਾਂ ਪਾਓ, ਸਾਨੂੰ ਜਿਤਾਓ, ਤੇ ਜਦੋਂ ਬਣ ਜਾਂਦੇ, ਜਦੋਂ ਉਹਨਾਂ ਦੇ ਦਫ਼ਤਰਾਂ 'ਚ ਜਾਈਦਾ ਉਦੋਂ ਕੀ ਕਹਿ ਦਿੰਦੇ, ਇੱਥੇ ਦਫ਼ਤਰਾਂ ਦੇ ਵਿੱਚ ਇਹ ਹੈ ਹੀ ਨਹੀਂ ਆ। ਫਿਰ ਅਸੀਂ ਤੇ ਵੋਟ ਬੜੀ ਸਮਝ ਸੋਚ ਕੇ ਪਾਵਾਂਗੇ, ਕਿਉਂਕਿ ਸਾਨੂੰ ਪਤਾ ਵਾ ਵੀ ਜਿਹੜਾ ਸਾਡਾ ਉਹ ਕਰਨੌਲੀ ਪਿੱਛੇ ਉਹ ਸਰਕਾਰ ਨੇ, ਕਾਂਗਰਸ ਨੇ ਸਾਨੂੰ ਦਿੱਤੀ ਹੈ, ਸਾਢੇ ਚਾਰ ਚਾਰ ਮਰਲੇ ਦਾ ਪਲਾਟ ਦਿੱਤਾ ਸੀ, ਇੱਕ ਇੱਕ ਕਮਰਾ ਬਣਾ ਕੇ ਦਿੱਤਾ ਸੀ ਸਾਨੂੰ। ਤੇ ਅੱਛੀ ਸਰਕਾਰ ਇਹੋ ਲੱਗਦੀ ਕਾਂਗਰਸੀ।
ਮਾਤਾ ਜੀ ਕਹਿੰਦੇ ਨਸ਼ਾ ਖਤਮ ਹੋ ਜਾਊਗਾ, ਜਿਹੜੀ ਸਰਕਾਰ ਆਉਂਦੀ ਹੈ ਇਹ ਗੱਲ ਕਹਿੰਦੀ ਹੈ ਨਸ਼ਾ ਖਤਮ ਹੋਏਗਾ।
ਨਸ਼ਾ ਕੋਈ ਵੀ ਨਹੀਂ ਕ- ਖਤਮ ਕਰਦਾ ਇੱਥੇ ਤੇ ਆਟੇ ਵੇਚੀ ਜਾਂਦੇ ਮੁੰਡੇ ਤੇ ਸਾਡਾ ਤੇ ਨਹੀਂ, ਸੱਚੀ ਗੱਲ ਆ, ਚੀਜ਼ਾਂ ਵੇਚੀ ਜਾਂਦੇ ਆ, ਕੋਈ ਨਸ਼ਾ ਨਹੀਂ ਪਿੰਡ ਚੋਂ ਖਤਮ ਮੁ- ਮੁੱਕਦਾ ਹੈ।
ਹਾਂ,
ਤੇ ਚਲੋ ਵੋਟ ਜਿਹੜੀ ਪਾਉਣੀ ਆ ਉਹ ਪਾਵਾਂਗੇ ਰਲ ਮਿਲ ਕੇ। ਤੇ ਇਹ ਆ ਵੀ ਸਾਨੂੰ ਪਿਲਸਣ ਜਿਹੜੀ ਵਾਅਦਾ ਕੀਤਾ ਉਹ ਦਵਾਓ, ਨਾਲੇ ਤੇ ਰਸੋਈ ਦਾ ਹਜ਼ਾਰ ਰੁਪਈਆ ਦਵਾ ਦਿਓ, ਠੀਕ ਆ।
ਸੋ ਸਰਕਾਰ ਜੋ ਵਾਅਦੇ ਕਰਦੀ ਹੈ ਉਸ ਤੋਂ ਮੁਨਕਰ ਹੋ ਜਾਂਦੀ ਹੈ।
ਆਹੋ।
ਕੀ ਲੱਗਦਾ ਕਿ ਇਸ ਵਾਰ ਕਿਹਦੀ ਸਰਕਾਰ ਬਣੂਗੀ?
ਮੈਨੂੰ ਆ ਬੋਲਣਾ ਨਹੀਂ ਨਾ ਹੁੰਦਾ ਜ਼ਿਆਦਾ।
ਤੇ ਮਾਤਾ ਜੀ ਫਿਰ ਕੀ ਹੋਇਆ, ਵੋਟ ਪਾਉਣ ਜਾਣੀ ਹੈ ਤੇ ਬਸ ਫਿਰ ਵੋਟ ਪਾਉਣ ਜਾਓਗੇ ਤੇ ਬੋਲਣਾ ਵੀ ਆਊਗਾ।
ਵੋਟ ਤੇ ਪਾਉਂਗੀ। ਨਹੀਂ, ਆਹੋ ਆਹੋ, ਵੋਟ ਤੇ ਪੁੱਤ ਪਾਵਾਂਗੇ, ਸਾਡੇ ਡੰਡੇ ਛੁੱਟ ਜਾਣ।
ਨਹੀਂ, ਜਿਹੜਾ ਹਜ਼ਾਰ ਹਜ਼ਾਰ ਰੁਪਏ ਕਹਿੰਦੇ ਸੀ ਕਿ ਉਹ ਮਿਲਿਆ ਨਹੀਂ?
ਨਹੀਂ ਪੁੱਤ, ਉਹ ਨਹੀਂ ਮਿਲਿਆ, ਝੂਠ ਨਹੀਂ ਮਾਰਨਾ, ਉਹ ਨਹੀਂ ਮਿਲਿਆ। ਤੇ ਨਾ ਸਾਨੂੰ ਪੱਚੀ ਸੌ ਪਿਲਸਣ ਮਿਲੀ, ਪੰਦਰਾਂ ਸੌ ਮਿਲਦਾ ਵਾ। ਠੀਕ ਹੈ।
ਸੋ ਹਾਲਾਤ ਜਿਹੜੇ ਜਾਣਨ ਵਾਸਤੇ ਅਸੀਂ ਪਹੁੰਚੇ ਹੋਏ ਆ, ਮਾਤਾ ਉਹਨਾਂ ਨੇ ਬਹੁਤ ਹਾਸੇ ਠੱਠੇ ਵਿੱਚ ਗੱਲ ਕੀਤੀ, ਪਰ ਗੱਲ ਬਹੁਤ ਗੰਭੀਰ ਹੈ ਕਿ ਹੁਣ ਤੱਕ ਜੋ ਵਾਅਦੇ ਕੀਤੇ ਨੇ ਉਹ ਪੂਰੇ ਨਹੀਂ ਹੋਏ। ਮਾਤਾ ਜੀ, ਕਿਹੜੇ ਮੁੱਦੇ ਨੇ, ਕੀ ਲੱਗਦਾ ਹੈ ਪਿੰਡਾਂ ਦੇ ਵਿੱਚ ਕਿਹੜਾ ਵਿਕਾਸ ਦਾ ਕੰਮ ਨਹੀਂ ਹੁਣ ਤੱਕ ਹੋਇਆ ਜੋ ਹੋਣਾ ਚਾਹੀਦਾ?
ਮੈਨੂੰ ਭਾਜੀ ਮੈਨੂੰ ਬੋਲਣਾ ਪਾਉਣੀ ਪਾਉਣੀ ਆ ਭਾਜੀ।
ਅੱਛਾ, ਵੋ- ਵੋਟ ਨਹੀਂ ਪਾਣੀ? ਫਿਰ ਵੋਟ ਪਾਣੀ, ਫਿਰ ਆਪਾਂ ਗੱਲ ਵੀ ਰੱਖੀਏ ਨਾ, ਫਿਰ ਫਿਰ ਅਸੀਂ ਕਹਿੰਦੇ ਆ ਕਿ ਸਰਕਾਰਾਂ ਕਰਦੀਆਂ ਨਹੀਂ ਕੁਝ।
ਹਾਂਜੀ ਹਾਂਜੀ, ਪਾਵਾਂਗੇ ਵੋਟ ਭਾਜੀ, ਪਾਵਾਂਗੇ ਉਹਨਾਂ ਨੂੰ ਜਿਹੜਾ ਸਾਡਾ ਕੋਈ ਕਰਦਾ ਵਾ ਮਸਲਾ ਹੱਲ।
ਹੁਣ ਤੱਕ ਮਸਲੇ ਹੱਲ ਨਹੀਂ ਹੋਏ?
ਮਸਲੇ ਹੱਲ ਪੈਸੇ ਨਾ ਹੁੰਦਾ ਜਿਹੜਾ ਹੁੰਦਾ, ਉਹ ਤਰ੍ਹਾਂ ਕੋਈ ਨਹੀਂ ਹੁੰਦਾ।
ਵਾਅਦੇ ਪੂਰੇ ਹੁੰਦੇ ਆ ਕਿ ਨਹੀਂ?
ਨਾ, ਕੋਈ ਨਹੀਂ ਹੁੰਦੇ। ਸਾਡੀ ਤੇ ਪਿਲਸਨ ਵੀ ਨਹੀਂ ਲੱਗੀ ਹਲੇ ਤੀਕਰ, ਤੇ ਦਾਣੇ ਆ ਤੇ ਉਹ ਵੀ ਘਟ ਕੇ ਆਉਣ ਡੈ ਪਏ ਆ।
ਸਰਕਾਰ ਵੱਲੋਂ ਆਉਂਦਾ ਸੀ ਰਾਸ਼ਨ, ਉਹ ਵੀ ਨਹੀਂ, ਬੰਦ ਹੋ ਗਿਆ। ਪੰਜ ਕਿਲੋ ਦਸ ਕਿਲੋ ਆਉਂਦਾ ਇੱਕ ਜੀ ਦਾ।
ਮਾਤਾ ਜੀ, ਸਾਰੇ ਵਧੀਆ ਗੱਲਾਂ ਬਾਤਾਂ ਕਰਦੇ ਪਏ, ਤੁਹਾਨੂੰ ਬੋਲਣੇ ਆਉਂਦਾ?
ਚੱਲ ਬੋਲ।
ਨਹੀਂ ਬੋਲੂ। ਨਹੀਂ, ਕੀ ਲੱਗਦਾ ਹੈ ਕਿ ਜਦੋਂ
ਮੈਂ ਤੇ ਆਪ ਕਹਿੰਦੀ ਵੀ ਆਮ ਪਾਰਟੀ ਵਾਲੇ ਕਹਿੰਦੇ ਸੀ ਹਜ਼ਾਰ ਰੁਪਈਆ ਤੁਹਾਨੂੰ ਬੀਬੀਆਂ ਨੂੰ ਦਿਆ ਕਰਾਂਗੇ, ਉਹ ਨਹੀਂ ਦਿੱਤਾ, ਤੇ ਜਿਹੜੀ ਕਣਕ ਉਹ ਵੀ ਘਟ ਗਈ ਆ। ਤੇ ਆ ਮੁੰਡਾ ਮੇਰਾ ਤੇ ਪੰਜ ਇਹਦੇ ਨਿਆਣੇ ਜੋ, ਤੇ ਇਹਨਾਂ ਨੂੰ ਕਹੀਦਾ ਵੀ ਚੱਲ ਸਾਡੇ ਕਾਰਡ 'ਚ ਇਹਦਾ ਨਾਂ ਪਾ ਦਿਓ, ਤੇ ਉਹ ਵੀ ਨਹੀਂ ਕੋਈ ਪਾਉਂਦਾ ਆਮ ਪਾਰਟੀ ਵਾਲਾ। ਹਜੇ ਵੀ ਕਾਰਡ ਸਾਡੇ ਆਮ ਪਾਰਟੀ ਵਾਲਿਆਂ ਦੇ ਘਰੇ ਪਏ ਜੋ, ਜੇ ਨਹੀਂ ਤੇ ਭਾਵੇਂ ਵੇਖ ਸਕਦੇ ਤੁਸੀਂ।
ਜਦੋਂ ਪਿੰਡਾਂ ਚ ਆਉਂਦੇ ਆ ਵੋਟਾਂ ਮੰਗਣ ਵਾਸਤੇ ਤਾਂ ਉਦੋਂ ਉਦੋਂ ਸਵਾਲ ਕਰਦੇ ਉਹਨਾਂ ਨੂੰ?
ਸਵਾਲ ਕਰ ਉਦੋਂ ਤੇ ਅਸੀਂ ਆਖਿਆ ਵੀ ਚੱਲ ਸਾਡੇ ਭੈਣ ਭਰਾ ਵਾ, ਚੱਲ ਪਾਉਂਦੇ ਆਂਦੇ, ਇੱਕ ਮੌਕਾ ਦਿਓ। ਆਂਦੇ ਦੋ ਪਾਰਟੀਆਂ ਜਿੱਤਦੀਆਂ ਰਹੀਆਂ, ਹੁਣ ਤੀਸਰੀ ਨੂੰ ਜਿਤਾਉਣਾ, ਪਰ ਉਹਨੇ ਤਾਂ ਖੋਤਾ ਹੀ ਖੋਹ 'ਚ ਪਾਤਾ।
ਤਾਂ ਫਿਲਹਾਲ ਜਿਸ ਤਰੀਕੇ ਦੇ ਨਾਲ ਪਿੰਡ ਦੇ ਲੋਕ ਆਪਣੀ ਗੱਲ ਰੱਖਦੇ ਪਏ, ਇਹਦਾ ਮਤਲਬ ਇਹ ਹੈ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਸਰਕਾਰਾਂ ਤੋਂ ਅੱਕੇ ਹੋਏ ਆ, ਜੋ ਵਾਅਦੇ ਸਰਕਾਰਾਂ ਨੇ ਕੀਤੇ ਹੋਏ ਸੀ। ਬਾਈ ਜੀ, ਕੀ ਲੱਗਦਾ ਹੈ ਕਿ ਹੁਣ ਤੱਕ ਜਿਹੜੇ ਵਿਕਾਸ ਦੇ ਕੰਮ, ਕਿਉਂਕਿ ਵਿਕਾਸ ਦੇ ਕੰਮਾਂ ਦੀ ਗੱਲ ਕਰੀਏ ਤਾਂ ਪਿੰਡਾਂ ਤੋਂ ਸਭ ਤੋਂ ਪਹਿਲਾਂ ਸ਼ੁਰੂਆਤ ਹੋਣੀ ਸ਼ੁਰੂ ਹੁੰਦੀ ਹੈ। ਜੋ ਪਿੰਡਾਂ ਦਾ ਵਿਕਾਸ ਸ਼ੁਰੂ ਹੋਵੇ ਤਾਂ ਫਿਰ ਜਿਹੜੀ ਗੱਲ ਪਤਾ ਲੱਗਦੀ ਹੈ ਕਿ ਹੁਣ ਤੱਕ ਕਿੱਥੇ ਜਿਹੜਾ ਵਿਕਾਸ ਰੁਕਿਆ ਹੈ, ਕਿਉਂਕਿ ਪਿੰਡਾਂ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੈ, ਸਟੇਡੀਅਮ ਕਹਿੰਦੇ ਨੇ ਘੱਟ ਹੋਣ ਕਰਕੇ ਜਾਂ ਅ, ਵੱਖ-ਵੱਖ ਸੁਵਿਧਾਵਾਂ ਜਿਹੜੀਆਂ ਨਹੀਂ ਮਿਲਦੀਆਂ ਪਈਆਂ, ਉਸ ਕਰਕੇ ਬਹੁਤ ਜਿਹੜਾ ਕੰਮ ਰਹਿ ਜਾਂਦਾ।
ਸਰ, ਮੇਰਾ ਨਾਮ ਸ਼ਮਸ਼ੇਰ ਸਿੰਘ, ਸਰਕਲ ਪ੍ਰਧਾਨ ਆਮ ਆਦਮੀ ਪਾਰਟੀ ਤੋਂ। ਤੇ ਸਾਡੇ ਰਾਹੁਲ ਵੀਰ ਜੀ ਹੁਣਾਂ ਗੱਲ ਕੀਤੀ ਆ ਵੀ ਇਹ ਸਟੇਡੀਅਮ ਅਸੀਂ ਗਰਾਊਂਡ ਪਿੱਛੇ ਬਣਾਈ ਆ, ਕਾਂਗਰਸ ਵੇਲੇ ਦੀ ਬਣਾਈ ਆ, ਪਰ ਕਾਂਗਰਸ ਵੇਲੇ ਜਦੋਂ ਬਣ ਗਈ ਆ ਉਹ ਤੋਂ ਬਾਅਦ ਚ ਇਹਦਾ ਕੋਈ ਰੱਖ ਰਖਾਵ ਦਾ ਸਾਨੂੰ ਦੱਸਣ ਵੀ ਇੱਥੇ ਕੋਈ ਸਫਾਈ ਕਰਾਉਣ ਦਾ, ਰੱਖ ਰਖਾਵ ਦਾ ਕੋਈ ਕੰਮ ਹੋਇਆ ਹੋਵੇ। ਹੁਣ ਅਸੀਂ ਆ ਪਿੱਛੇ ਜੇ ਨਰੇਗਾ ਲਵਾ ਲਵਾ ਕੇ ਇੱਥੇ ਨਰੇਗਾ ਦੇ ਬੰਦੇ ਲਾ ਕੇ ਇੱਥੇ ਸਾਫ਼ ਸਫਾਈ ਕਰਾਈ ਆ ਤੇ ਬਹੁਤ ਵਧੀਆ ਪਿੰਡ ਵਾਲਿਆਂ ਵੱਲੋਂ ਸਹਿਯੋਗ ਮਿਲ ਰਿਹਾ ਵੀ ਇੱਥੇ ਵਧੀਆ ਹੁਣ ਅਸੀਂ ਸੈਰ ਸਪਾਟਾ ਆਪਣਾ ਕਰ ਸਕਦੇ ਆ, ਬੱਚੇ ਖੇਡ ਸਕਦੇ ਆ। ਤੇ ਦੂਜੀ ਗੱਲ ਇਹਨਾਂ ਜਿਹੜਾ ਆਖਿਆ ਵੀ ਜਦੋਂ ਦੀ ਆਮ ਪਾਰਟੀ ਆਈ ਆ ਪਿੰਡ ਵਿੱਚ ਇੱਕ ਇੱਟ ਵੀ ਲੱਗੀ ਸਾਨੂੰ ਵਿਖਾ ਦੇਣ, ਤੇ ਇਹਨਾਂ ਨੂੰ ਮੈਂ ਨਾਲ ਲੈ ਚੱਲਦਾ, ਗੁਰਦੁਆਰੇ ਜਾ ਕੇ ਵੇਖ ਲੈਣ ਵੀ ਉੱਥੇ ਆਪਾਂ ਲੈਂਟਰ ਪਵਾਇਆ ਪਿੱਛੇ ਜੇ, ਅੱਜ ਹੀ ਉਹ ਲੈਂਟਰ ਖੁੱਲਾ ਵਾ। ਬਾਕੀ ਆਪਣੇ
ਪਰ ਬੀਬੀਆਂ ਹਜ਼ਾਰ ਹਜ਼ਾਰ ਦੇ ਗੱਲ ਕਰਨ ਦੀ ਆ, ਹੋਰ ਜਿਹੜਾ ਨਸ਼ੇ ਨੂੰ ਲੈ ਕੇ ਗੱਲ ਕਰਨ ਦੀ।
ਹਜ਼ਾਰ ਹਜ਼ਾਰ ਆਪਣੇ ਮੁੱਖ ਮੰਤਰੀ ਸਾਹਿਬ ਵੱਲੋਂ ਬਿਆਨ ਆਇਆ ਵੀ ਇਲੈਕਸ਼ਨ ਤੋਂ ਬਾਅਦ ਅਸੀਂ ਛੇਤੀ ਵੀ ਚਾਲੂ ਕਰ ਰਹੇ ਹਾਂ, ਹਜ਼ਾਰ ਹਜ਼ਾਰ ਵੀ ਮਿਲੇਗਾ, ਪਲੱਸ ਪੰਦਰਾਂ ਸੌ ਤੋਂ ਪੈਨਸ਼ਨ ਪੱਚੀ ਸੌ ਕਰਕੇ ਉਹ ਵੀ ਮਿਲੇਗੀ। ਦੂਜਾ ਸਾਡੇ ਭੂਆ ਜੀ ਨੇ ਸਵਾਲ ਕੀਤਾ ਵੀ ਸਾਨੂੰ ਕਣਕ ਜਿਹੜੀ ਸੀ ਪਹਿਲੋਂ ਤੀਹ ਕਿਲੋ ਮਿਲਦੀ ਸੀ, ਉਹ ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਉਹ ਆਪਾਂ ਨੂੰ ਮਿਲਦੀ ਸੀ ਛੇ ਮਹੀਨਿਆਂ ਦੀ ਤੀਹ ਕਿਲੋ, ਪੰਜ ਕਿਲੋ ਮਿਲਦੀ ਆ ਹਰ ਮਹੀਨੇ ਦੀ, ਤੇ ਮਹੀਨੇ ਬਾਅਦ ਜਦੋਂ ਮਿਲੂਗੀ ਆਪਾਂ ਨੂੰ ਪੰਜ ਕਿਲੋ ਮਿਲੂਗੀ। ਜੇ ਦੋ ਮਹੀਨਿਆਂ ਦੀ ਆਊਗੀ ਤੇ ਫਿਰ ਆਪਾਂ ਦਸ ਕਿਲੋ ਦੇਵਾਂਗੇ। ਹੁਣ ਕਣਕ ਤੋਂ ਮੁੱਖ ਮੰਤਰੀ ਸਾਹਿਬ ਨੇ ਆਪਣਾ ਆਟੇ ਦੀ ਸਕੀਮ ਚਲਾਈ ਆ ਤੇ ਪਿਛਲੀ ਵਾਰੀ ਅਸੀਂ ਦਸ ਦਸ ਕਿਲੋ ਆਟਾ ਦਿੱਤਾ ਵੀ ਆ।
ਪਰ ਜੇ ਲੋਕ ਪਰੇਸ਼ਾਨ, ਲੋਕ ਤਾਈਓ ਬੋਲਦੇ ਪਏ, ਲੋਕ ਕਹਿੰਦੇ ਅਸੀਂ ਅੱਕੇ ਹੋਏ ਆ।
ਲੋਕਾਂ ਦੀ ਪਰੇਸ਼ਾਨੀ ਦਾ ਕੋਈ ਹੱਲ ਨਹੀਂ ਹੈਗਾ, ਇਹਨਾਂ ਦੀ ਪਰੇਸ਼ਾਨੀ ਰਹਿਣੀ ਰਹਿਣੀ ਆ, ਕਿਉਂਕਿ ਇਹਨਾਂ ਆਟਾ ਲੈਣ ਤੋਂ ਆਪ ਇਨਕਾਰ ਕਰ ਦਿੱਤਾ ਹੋਇਆ ਸੀ। ਪੁੱਛੋ ਇਹਨਾਂ ਨੂੰ, ਇਹਨਾਂ ਕਿਹਾ ਵੀ ਅਸੀਂ ਆਟਾ ਨਹੀਂ ਲੈਣਾ, ਤੇ ਉੱਥੇ ਹੁਣ ਸਰਕਾਰ ਦੱਸੋ ਕੀ ਕਰ ਸਕਦੀ ਆ? ਇਹਨਾਂ ਨੂੰ ਭਿਆਈ ਬਚ ਰਹੀ ਆ, ਜਾਣ ਆਉਣ ਦਾ ਇਹਨਾਂ ਦਾ ਖਰਚਾ ਬਚ ਰਿਹਾ। ਜੇ ਇਹਨਾਂ ਨੂੰ ਘਰ ਬੈਠਿਆਂ ਬਿਠਾਇਆ ਆਟਾ ਮਿਲ ਰਿਹਾ ਨਾ, ਤੇ ਉਹ ਆਪਾਂ ਕਿਉਂ ਨਹੀਂ ਲੈਂਦੇ?
ਬਿਲਕੁਲ ਬਿਲਕੁਲ, ਮਾਤਾ ਜੀ ਦਾ ਸਵਾਲ ਲੈ ਲਈਏ। ਮਾਤਾ ਜੀ, ਉਹ ਕਹਿੰਦੇ ਕਿ ਆਟਾ ਵੀ ਘਰ ਆ ਰਿਹਾ, ਸਭ ਕੁਝ ਆ ਰਿਹਾ, ਲੈਂਦੇ ਨਹੀਂ।
ਆਟਾ ਖਾਣ ਹਾਂਜੀ, ਜਿਹੜੇ ਸਰਕਾਰ ਦੇ ਸਰਕਾਰ ਦੇ ਬੱਚੇ ਆ, ਉਹ ਉਹਨਾਂ ਜਿਸ ਤਰ੍ਹਾਂ ਦੇ ਉਹਨਾਂ ਨੂੰ ਬੱਚੇ ਪਿਆਰੇ, ਸਾਨੂੰ ਵੀ ਆਪਣੇ ਬੱਚੇ ਪਿਆਰੇ। ਉਹਨਾਂ ਦੇ ਵਿੱਚ ਆਟੇ ਦੇ ਸੂੜਾ ਨਿਕਲਦਾ, ਗੁੜੇ ਗੁੜੇ ਸੁੰਡੇ ਨਿਕਲਦੇ। ਅਸੀਂ ਆਪਣੇ ਬੱਚੇ ਥੋੜੀ ਬਿਮਾਰ ਕਰ ਲੈਣੇ। ਆਟੇ ਬਦਲੇ ਅਸੀਂ ਨਹੀਂ ਲਿਆ, ਅਸੀਂ ਨਹੀਂ ਲਿਆ। ਅਲੱਗ-ਅਲੱਗ ਪਿੰਡ 'ਚ ਸਾਰੇ ਅਲੱਗ-ਅਲੱਗ ਪਰਚੀਆਂ ਕੱਟੀਆਂ ਗਈਆਂ, ਕਣਕ ਮਿਲਦੀ, ਇੱਥੇ ਆਟਾ ਆਉਂਦਾ।
ਕਹਿੰਦੇ ਹਜ਼ਾਰ ਰੁਪਏ ਇਲੈਕਸ਼ਨਾਂ ਬਾਅਦ ਆਏਗਾ, ਲੋੜ ਹੈਗੀ ਹੈ?
ਨਾ, ਸਾਨੂੰ ਨਹੀਂ ਲੋੜ, ਸਾਨੂੰ ਨਹੀਂ ਲੋੜ, ਸਾਨੂੰ ਨਹੀਂ ਲੋੜ, ਸਾਨੂੰ ਹਜ਼ਾਰ ਦੀ ਲੋੜ।
ਭੈਣ, ਕੀ ਲੱਗਦਾ ਹੈ ਜਿਸ ਤਰੀਕੇ ਨਾਲ ਗੱਲਾਂ ਹੋ ਰਹੀਆਂ, ਪਿੰਡ 'ਚ ਵਿਕਾਸ ਹੋਇਆ?
ਨਹੀਂ ਸਰ, ਸਾਡੇ ਵਾਸਤੇ ਤੇ ਕੁਛ ਵੀ ਨਹੀਂ ਜੋ ਹੋਇਆ ਸਰ। ਸਾਡੇ ਪੰਦਰਾਂ ਸੋਲਾਂ ਸਾਲ ਹੋ ਚਲੇ ਵਿਆਹ ਹੋਏ ਨੂੰ, ਸਾਨੂੰ ਸ਼ੁਰੂ ਤੋਂ ਅਜੇ ਤੱਕ ਕਿਸੇ ਮੇਰੇ ਮੂੰਹ ਚੋਂ ਗਾਲਾਂ ਨਿਕਲਦੀਆਂ, ਸਾਡੇ ਕਿਸੇ ਤੱਕ ਕਾਟ ਹੀ ਨਹੀਂ ਬਣਾਇਆ। ਸਾਨੂੰ ਨਾ ਕੁਛ ਮਿਲਦਾ ਹੀ, ਸੱਤਾਂ ਮੇਰੀਆਂ ਡਿੱਗ ਕੇ ਬਾਲਣੀਆਂ ਵਿੱਚ ਪੈਣ ਡੀਆਂ, ਸਾਡੀ ਇੱਥੇ ਕੋਈ ਸੁਣਵਾਈ ਨਹੀਂ ਹੈਗੀ ਵੀ।
ਮੁਸ਼ਕਲਾਂ ਇਹ ਜਿਹੜਾ ਸੁਣਦਾ ਕੋਈ ਨਹੀਂ ਆ ਕੇ।
ਹਾਂਜੀ, ਨਹੀਂ ਸਰ, ਕੋਈ ਨਹੀਂ ਇੱਥੇ ਸੁਣਦਾ, ਸਿਰਫ ਇਹ ਮੂੰਹ ਦੀਆਂ ਗੱਲਾਂ ਹੀ ਆ। ਉਹਨਾਂ ਤੱਕ ਹੀ ਜਿੰਨਾ ਤੱਕ ਵੋਟਾਂ ਪੈਂਦੀਆਂ, ਉਹਨਾਂ ਤੱਕ ਜੀ ਜੀ ਕਰਦੇ ਆ, ਬਾਅਦ ਚ ਸਰ ਸਾਨੂੰ ਕੋਈ ਵੀ ਨਹੀਂ ਪੁੱਛਦਾ।
ਆਪ ਵਾਲੇ ਕਹਿੰਦੇ ਕਿ ਸਾਡੇ ਦਫ਼ਤਰ ਆਓ, ਅਸੀਂ ਹਰ ਆਮ ਲੋਕਾਂ ਨੂੰ ਮਿਲਦੇ ਆ। ਤੁਹਾਨੂੰ ਮਿਲਦੇ ਮੰਤਰੀ ਸਾਰੇ? ਕਿਉਂਕਿ ਤੁਹਾਡੇ ਹਲਕੇ ਦੇ ਈਟੀਓ ਸਾਹਿਬ ਨੇ।
ਚਾਹੀਦਾ ਸਰ, ਮੈਂ ਬੜੇ ਧੱਕੇ ਖਾਦੇ, ਬੜੀ ਦੂਰ ਦੂਰ ਤੱਕ। ਆਖਦੇ ਨੇ ਸਾਈਡਾਂ ਬੰਦ, ਸਾਈਡਾਂ ਬੰਦ ਆ। ਸਾਡੇ ਵਾਸਤੇ ਅਸੀਂ ਜਦੋਂ ਕਹਿੰਦੇ ਨਾ ਕਿ ਤੁਹਾਡੇ ਨਾਂ ਨਹੀਂ ਹੈਗਾ, ਹੁਣ ਹੁਣ ਅਸੀਂ ਕਹਿਣਾ ਚਾਹੁੰਦੇ ਕਿ ਸਾਡਾ ਵੋਟਾਂ ਵਿੱਚ ਵੀ ਨਹੀਂ ਨਾਂ ਹੈਗਾ, ਅਸੀਂ ਵੋਟ ਨਹੀਂ ਪਾਉਣੀ ਚਾਹੁੰਦੇ, ਕਿਸੇ ਨੂੰ ਵੀ ਨਹੀਂ ਪਾਉਣੀ।
ਸੋ ਲੋਕ, ਬਾਪੂ ਜੀ ਗੱਲਬਾਤ ਸੁਣਦੇ ਪਏ ਹੋ, ਇੱਕ ਪਾਸੇ ਕਹਿੰਦੇ ਕਿ ਵਿਕਾਸ ਹੈਗਾ, ਦੂਜੇ ਪਾਸੇ ਕਹਿੰਦੇ ਆ ਕਿ ਨਹੀਂ। ਕੋਈ ਨਹੀਂ, ਆਪਣੀ ਆਪਣੀ ਗੱਲ ਰੱਖੋ, ਵੋਟ ਪਾਉਣ ਜਾਓਗੇ ਤੇ ਮਹਾਰਾਜ ਤੁਹਾਡਾ ਮੁੱਦਾ ਹੈ, ਅੱਜ ਤੁਸੀਂ ਦੇਸ਼ ਦਾ ਜਿਹੜਾ ਰਾਜਾ ਬਣਾਓਗੇ, ਤੁਹਾਡੀ ਵੋਟ ਇੱਕ ਵੋਟ ਦਾ ਮੁੱਲ ਹੈ।
ਮੈਂ ਤਾਂ ਸਬਜ਼ੀ ਵੇਚਣ ਵਾਲਾ, ਵਡਾਲਾ ਜੌਲ ਮੇਰਾ ਪਿੰਡ।
ਕੀ ਕਹਿੰਦੇ ਹੋ ਕਿ ਹੁਣ ਤੱਕ ਕਾਫੀ ਉਮਰ ਕੱਢਤੀ ਹੈ, ਕੀ ਸਰਕਾਰ, ਕਿਹੜੀ ਸਰਕਾਰ ਨੇ ਜਿਹੜਾ ਵਿਕਾਸ ਹੁਣ ਤੱਕ ਕੀਤਾ ਸੀਗਾ ਪਰ ਜਿਹੜਾ ਨਹੀਂ ਹੋਇਆ?
ਗੱਲ ਇਦਾਂ ਵਾ ਵੀ ਗੱਲ ਕਰਨੀ ਚਾਹੀਦੀ ਆ, ਸੱਚਾਈ ਦਾ ਮੁੱਲ ਹੁੰਦਾ। ਮੇਰਾ ਲਾਗੇ ਪਿੰਡ ਵਡਾਲਾ ਜੌਲ ਹੈ ਜੀ, ਮੈਂ ਸਬਜ਼ੀ ਦਾ ਕੰਮ ਕਰਦਾ, ਅਮਰਕੋਟ ਦੇ ਵਿੱਚ ਫੇਰਾ ਲਗਾਨਾ। ਬਾਕੀ ਇਹ ਵੋਟ ਜਿਹੜੀ ਪ੍ਰਧਾਨ ਮੰਤਰੀ ਦੀ ਵੋਟ ਦਾ ਵੀ ਓਨਾ ਮੁੱਲ ਹੈ ਤੇ ਆਪਣੀ ਵੋਟ ਦਾ ਵੀ ਓਨਾ ਮੁੱਲ ਹੈ, ਤੇ ਵੋਟਾਂ ਪਾਉਣੀਆਂ ਚਾਹੀਦੀਆਂ, ਵੋਟ ਰੱਖਣੀ ਨਹੀਂ ਚਾਹੀਦੀ। ਕਿਉਂ ਕਾਂਗਰਸ ਪਾਰਟੀ ਨੇ ਸਾਰੇ ਪਿੰਡਾਂ 'ਚ ਹੀ ਬਹੁਤ ਰੁਪਈਏ ਦੇ ਕੇ ਵਿਕਾਸ ਕਰਾਇਆ, ਬਹੁਤ ਵਧੀਆ ਕੰਮ ਕੀਤਾ। ਆਮ ਪਾਰਟੀ ਵੀ ਆਈ ਆ। ਇਹ ਤੇ ਹੁਣ ਜਨਤਾ ਦੇ ਹੱਥ ਵੱਸ ਆ ਵੀ ਕਿ ਆਪਾਂ ਦੇਸ਼ ਦਾ ਰਾਜਾ ਕਿਹਨੂੰ ਬਣਾਉਣਾ। ਇਹ ਤੁਹਾਡੀ ਵੋਟ ਨੇ ਬਣਾਉਣਾ। ਤੁਹਾਡੀ ਵੋਟ ਬਹੁਤ ਕੀਮਤੀ ਆ, ਸੋਚ ਸਮਝ ਕੇ ਪਾਇਓ। ਇਹ ਵੋਟ ਐਵੇਂ ਨਾ ਜਾ ਕੇ ਡੱਬੇ ਵਿੱਚ ਸੁੱਟ ਦਿਓ, ਚੰਗਾ ਲੀਡਰ ਵੇਖ ਕੇ ਵੋਟ ਪਾਇਓ, ਤੁਹਾਡੀ ਵੋਟ ਦਾ ਮੁੱਲ ਮੁੜੇ।
ਹੂੰ ਹੂੰ ਬਿਲਕੁਲ, ਵੋਟ ਪਾਉਣ ਦਾ ਜਿਹੜਾ ਇੱਕ ਮਹੱਤਵ ਆ ਉਹ ਦੱਸਿਆ, ਜਿਸ ਤਰੀਕੇ ਨਾਲ ਇਸ ਪਿੰਡ ਦੀ ਜਿਹੜੀ ਗੱਲਬਾਤ ਸੁਣੀ ਹੈ। ਇੱਕ ਅ, ਜਿਹੜਾ ਹੁਣ ਤੱਕ ਰੁਝਾਨ ਚੱਲ ਰਿਹਾ ਹੈ, ਕਿਉਂਕਿ ਹਲਕਾ ਖਡੂਰ ਸਾਹਿਬ ਪੰਥਕ ਸੀਟ ਐਲਾਨੀ ਗਈ ਹੈ, ਹੁਣ ਤੱਕ ਹੌਟ ਸੀਟ ਬਣ ਚੁੱਕੀ ਹੈ, ਅੰਮ੍ਰਿਤਪਾਲ ਸਿੰਘ ਦਾ ਰੁਝਾਨ ਕਿਸ ਤਰੀਕੇ ਦਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਇੱਕ ਪਾਸੇ ਦਾਅਵਾ ਕਰ ਰਿਹਾ ਕਿ ਪੰਥਕ ਅਸੀਂ ਹਾਂ।
ਵੇਖੋ ਜੀ, ਜਿਵੇਂ ਤੁਹਾਨੂੰ ਕਿ ਅੰਮ੍ਰਿਤਪਾਲ ਜੀ ਦਾ ਤੇ ਪਤਾ ਹੀ ਆ ਕਿ ਚਲੋ ਉਹ ਵੀ ਆਪਣਾ ਡਿਬੜੂ ਜੇਲ੍ਹ ਦੇ ਵਿੱਚ ਸਰਕਾਰ ਨੇ ਜੋ ਉਹਨਾਂ ਨਾਲ ਧੱਕਾ ਕੀਤਾ ਆ, ਠੀਕ ਆ, ਚਲੋ ਉਹਨਾਂ ਦਾ ਵੀ ਹੱਕ ਬਣਦਾ ਆ ਕਿ ਠੀਕ ਆ ਜੀ, ਉਹ ਆਪਣਾ ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਹਰ ਇੱਕ ਆਦਮੀ ਆਪਣਾ ਹੱਕ ਰੱਖ ਸਕਦਾ ਆ, ਠੀਕ ਆ। ਰਹਿ ਗਏ ਆਪਣੇ ਆਪਣਾ ਅਕਾਲੀ ਦਲ, ਅਕਾਲੀ ਦਲ ਦਾ ਤੇ ਜਿਹੜਾ ਗਰਾਊਂਡ ਲੈਵਲ ਤੇ ਉਹ ਸਿਰਫ ਜ਼ੀਰੋ ਗ੍ਰਾਫ ਆ। ਤੁਸੀਂ ਵੇਖ ਹੀ ਸਕਦੇ ਜੋ ਸਾਡੇ ਪਿੰਡ ਦੇ ਵਿੱਚ ਇੱਕ ਅਕਾਲੀ ਦਲ ਦਾ ਝੰਡਾ ਵਿਖਾ ਦਿਓ ਕਿ ਲਾਗੇ ਲਾਗੇ ਪਿੰਡਾਂ 'ਚ ਅਕਾਲੀ ਦਲ ਦਾ ਨਹੀਂ। ਜੇ ਸਿਰਫ ਆਪਣਾ ਆਪਾਂ ਇੱਕ ਕਹਿ ਸਕਦੇ ਆ ਤੇ ਕੁਲਬੀਰ ਸਿੰਘ ਜੀਰਾ ਤੇ ਅਮਰਪਾਲ ਦੇ ਵਿੱਚ ਟੱਕਰ ਆ, ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਆ ਕਿ ਕੁਲਬੀਰ ਸਿੰਘ ਜੀਰਾ ਜੀ ਖਡੂਰ ਸਾਹਿਬ ਤੋਂ ਜਿੱਤ ਪ੍ਰਾਪਤ ਕਰਨਗੇ।
ਜੀਰੇ ਦੇ ਨਾਂ ਤੇ ਦਾਵਾ ਕਰਤਾ। ਕੀ ਲੱਗਦਾ ਪਿੰਡਾਂ ਦੇ ਵਿੱਚ, ਕਿਉਂਕਿ ਹਲਕਾ ਖਡੂਰ ਸਾਹਿਬ ਬਹੁਤ ਵੱਡਾ, ਪੰਥਕ ਸੀਟ ਲਾਣੀ ਗਈ ਹੈ, ਸਾਰੇ ਮਿਹਨਤਾਂ ਕਰਦੇ ਪਏ ਆ, ਲਾਲਜੀਤ ਭੁੱਲਰ ਵੀ ਬੜੀ ਮਿਹਨਤ ਕਰ ਰਹੇ ਆ, ਸੋ ਕਿਹੜਾ ਜਿਹੜਾ ਏਜੰਡਾ ਰੱਖਿਆ ਗਿਆ ਪਾਰਟੀ ਨੇ ਇਸ ਵਾਰ?
ਏਜੰਡਾ ਤੇ ਸਾਡਾ ਸਾਫ਼-ਸਾਫ਼ ਆ ਜੀ, ਜਿਸ ਤਰ੍ਹਾਂ ਬਾਨਵੇਂ ਸੀਟਾਂ ਲਈਆਂ ਵਿਧਾਨ ਸਭਾ 'ਚ ਤੇ ਤੇਰਾਂ ਜ਼ੀਰੋ ਦਾ ਐਲਾਨ ਆ ਮੁੱਖ ਮੰਤਰੀ ਸਾਹਿਬ ਦਾ, ਤੇ ਉਹ ਅਸੀਂ ਤੇ ਕਹਿੰਦੇ ਆ ਵੀ ਤੇਰਾਂ ਜ਼ੀਰੋ ਹੋ ਕੇ ਰਹੂਗੀ, ਕਿਉਂਕਿ ਕੰਮ ਜਿਹੜੇ ਇਹਨਾਂ ਸੱਤਰ ਸਾਲਾਂ ਦੇ ਵਿੱਚ ਨਹੀਂ ਕੀਤੇ, ਉਹ ਕੰਮ ਆਪਣੇ ਦੋ ਸਾਲਾਂ ਦੀ ਸਰਕਾਰ ਨੇ ਕਰਤੇ ਆ। ਆ ਜਿਹੜੀਆਂ ਮੇਰੀਆਂ ਭੈਣਾਂ ਕਹਿ ਰਹੀਆਂ ਸਾਡੇ ਕਾਰਡ ਨਹੀਂ ਬਣੇ, ਇਹਨਾਂ ਨੂੰ ਪੁੱਛੋ ਵੀ ਇਹਨਾਂ ਨੂੰ ਕਿੰਨਾ ਕਿੰਨਾ ਚਿਰ ਹੋ ਗਿਆ ਵਿਆਹਾਂ ਨੂੰ, ਅੱਜ ਦੋ ਸਾਲਾਂ 'ਚ ਤੁਸੀਂ ਆਂਦੇ ਸਾਡੇ ਨਹੀਂ ਬਣੇ, ਤੇ ਪਹਿਲੋਂ ਕਿੱਥੇ ਗਏ? ਪਹਿਲੋਂ ਕਿਹਦੀ ਸਰਕਾਰ ਸੀ? ਉਦੋਂ ਕਿਉਂ ਨਾ ਇਹਨਾਂ ਬਣਵਾਏ?
ਪਰ ਲੋਕਾਂ ਨੇ ਮੌਕਾ ਦਿੱਤਾ ਸੀ ਨਾ ਕਿ ਇਸ ਸਾਲ ਸ਼ਾਇਦ ਸਾਡਾ ਕੰਮ ਹੋ ਜਾਏਗਾ।
ਮੌਕਾ ਦਿੱਤਾ ਸੀ, ਉਹਦੇ ਵਿੱਚ ਮਤਲਬ ਇਹਨਾਂ ਦੇ ਜਿਹੜੇ ਪਿੱਛੇ ਕਾਰਡ ਕੱਟੇ ਗਏ ਸੀ, ਉਹਨਾਂ ਦਾ ਮੰਤਰੀ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਵੱਲੋਂ ਐਲਾਨ ਕੀਤਾ ਗਿਆ ਵਾ ਵੀ ਇਲੈਕਸ਼ਨ ਤੋਂ ਬਾਅਦ ਉਹ ਬਹਾਲ ਕੀਤੇ ਜਾਣਗੇ ਤੇ ਸਭ ਨੂੰ ਕਣਕ ਮਿਲੂਗੀ, ਆਟਾ ਮਿਲੂਗਾ, ਜੋ ਵੀ ਸਕੀਮ ਉੱਪਰੋਂ ਆਊਗੀ ਸਭ ਨੂੰ ਮਿਲੂਗੀ।
ਸੋ ਹੋਰ ਮਾਤਾ ਜੀ, ਕੀ ਕਾਫੀ ਤੁਹਾਡੀ ਉਮਰ ਹੋ ਗਈ, ਤੂੰ ਤੁਹਾਡੇ ਮੂੰਹ ਤੇ ਵੀ ਜਿਹੜੀ ਮੁਸਕਾਨ ਆ ਗਈ ਹੈ, ਕਿੰਨੇ ਕਿੰਨੇ ਸਾਲ ਤੋਂ ਵੋਟ ਪਾਉਂਦੇ ਪਏ ਹੋ?
ਕਾਂਗਰਸ ਨੂੰ ਤੇ ਕਾਫੀ ਚਿਰ ਹੋ ਗਿਆ ਸਾਨੂੰ ਵੋਟਾਂ ਪਾਉਂਦੇ ਨੇ, ਪਰ ਕਾਂਗਰਸ ਨੇ ਸਾਨੂੰ ਸਹੂਲਤ ਦਿੱਤੀ, ਪਰ ਝਾੜੂ ਵਾਲਿਆਂ ਨੇ ਕੋਈ ਸਹੂਲਤ ਨਹੀਂ ਦਿੱਤੀ। ਅਸੀਂ ਜ- ਆ- ਆ ਇੱਕ ਸਾਲ ਨੂੰ ਮੇਰੇ ਖਿਆਲ ਪੈਂਤੀ ਸਾਲ ਮੈਂ ਆਪਣੀ ਤਰਫੋਂ ਵੋ- ਵੋਟਾਂ ਕਾਂਗਰਸ ਨੂੰ ਪਾਉਂਦੀ ਰਹੀ ਹਾਂ, ਮੇਰੇ ਬੱਚੇ ਵੋਟਾਂ ਪਾਉਂਦੇ, ਤੇ ਜਿਹੜੀ ਸਾਨੂੰ ਜ਼ਮੀਨ ਸੀ ਉਹ ਵੀ ਕਾਂਗਰਸ ਨੇ ਦਿੱਤੀ ਸੀ। ਇੱਥੇ ਇਕੱਤੀ ਘਰ ਦੀ ਜ਼ਮੀਨ ਦਿੱਤੀ ਗਈ ਸੀ ਉਹਨਾਂ ਬਹੁਤ ਇੱਥੇ ਮਤਲਬ ਆਹ ਗਲੀਆਂ ਗੁਲੀਆਂ ਸਭ ਇਹ ਕਾਂਗਰਸ ਬੰਦੇ ਨੇ, ਜੋਗਾ ਸਿੰਘ ਸਰਪੰਚ ਨੇ ਬਣਵਾਈਆਂ, ਪਰ ਇਹ ਝਾੜੂ ਵਾਲਿਆਂ ਨੇ ਇੱਕ ਕੋਈ ਦੱਸੇ ਵੀ ਇੱਥੇ ਇੱਕ ਇੱਟ ਵੀ ਲਵਾਈ ਹੋਵੇ। ਨਾਲੀਆਂ ਢੱਠੀਆਂ, ਜਾ ਕੇ ਵੇਖ ਲਓ, ਘਰਾਂ ਦੇ ਵਿੱਚ ਪਾਣੀ ਪੈਂਦਾ, ਕੋਈ ਇਹਨਾਂ ਨਾਲੀਆਂ ਨਹੀਂ ਬਣਵਾਈਆਂ। ਇਹਨਾਂ ਦਾ ਫਰਜ਼ ਸੀ ਕਿ ਗਲੀਆਂ ਬਣਵਾ ਕੇ ਉੱਥੇ ਉਹਨਾਂ ਛੱਡ ਦਿੱਤੀਆਂ ਜਿੱਥੋਂ ਝਾੜੂ ਵਾਲੇ ਆ ਗਏ, ਪਰ ਗਾਂ ਇਹਨਾਂ ਨਾਲ- ਨਾਲੀਆਂ ਤੱਕ ਇਹਨਾਂ ਇੱਟ ਨਹੀਂ ਲਵਾਈ।
ਨਸ਼ਾ ਨਸ਼ਾ ਮੁੱਕਿਆ? ਕਿਉਂਕਿ ਸਰਕਾਰ ਕਹਿੰਦੇ ਨਸ਼ਾ ਮੁੱਕ ਜੂਗਾ ਪਿੰਡਾਂ ਵਿੱਚ।
ਨਾ ਨਾ, ਬਹੁਤ ਨਸ਼ਾ, ਨਸ਼ਾ ਤੇ ਬਹੁਤ ਜ਼ਿਆਦਾ, ਕਾਫੀ ਬੱਚੇ ਇੱਥੇ ਲੋਕਾਂ ਦੇ ਮਰ ਚੁੱਕੇ ਆ, ਜਵਾਨ ਜਹਾਨ ਕਾਫੀ ਬੱਚੇ ਜਿਹੜੇ ਮੁੰਡੇ ਆ ਨਾ ਇੱਥੇ ਮਰ ਚੁੱਕੇ ਆ। ਤੇ ਸ- ਕਹਿੰਦੇ ਸੀ ਕਿ ਅਸੀਂ ਤੁਹਾਡਾ ਨਸ਼ਾ ਛਡਾਵਾਂਗੇ, ਕੋਈ ਕਿਸੇ ਦਾ ਨਸ਼ਾ ਨਹੀਂ ਛਡਾਇਆ।
ਭੈਣ, ਵੋਟਾਂ ਨੇੜੇ ਆ, ਸਾਰੇ ਆਉਂਦੇ ਨੇ, ਹੱਥ ਜੋੜਦੇ ਨੇ, ਵੋਟਾਂ ਮੰਗ।
ਕੋਈ ਵੀ ਨਹੀਂ ਕੁੱਖ ਦਿੰਦਾ ਮੈਨੂੰ ਤੇ ਚਿੱਟਾ ਜਵਾਬ ਮਿਲਦਾ, ਨਾ ਕੋਈ ਆਟਾ ਮਿਲਦਾ ਵਾ, ਨਾ ਕੋਹ ਦਾਣਾ ਫੱਕਾ, ਕੁੱਖ ਨਹੀਂ ਮਿਲਦਾ ਮੈਨੂੰ ਤੇ। ਮੈਂ ਜਦੋਂ ਜਾਂਦੀ ਮੈਨੂੰ ਚਿੱਟਾ ਜਵਾਬ ਦਿੰਦੇ ਵੀ ਜਦੋਂ ਤੁਹਾਨੂੰ ਆਜੂਗਾ ਦੇ ਦਾਂਗੇ, ਮੁੜ ਕੇ ਕੋਈ ਵੀ ਨਹੀਂ ਪੁੱਛਦਾ ਮੈਨੂੰ।
ਬੁਰੇ ਹਾਲ ਹੈ।
ਬੁਰੇ ਹਾਲ, ਮੈਂ ਤਾਂ ਆਪਣੀ ਕਮਾਨੀ ਆਪਣੀ ਖਾਂਦੀ।
ਭੈਣ ਦੇ ਅੱਖਾਂ 'ਚ ਹੰਝੂ। ਇਹ ਦੱਸਦੇ ਆ ਕਿ ਹੁਣ ਤੱਕ ਸਰਕਾਰਾਂ ਸਿਰਫ ਵੋਟਾਂ ਵੇਲੇ ਆ ਕੇ ਆਸਾਂ ਜਗਾਉਂਦੀਆਂ ਰਹੀਆਂ ਨੇ, ਪਰ ਕਿਸੇ ਨੇ ਵੀ ਹੁਣ ਤੱਕ ਜਿਹੜੀ ਸਾਰ ਨਹੀਂ ਲਈ। ਪਿੰਡ ਦੇ ਵਿੱਚ ਗੱਲਬਾਤ ਕਰਨ ਵਾਸਤੇ ਪਹੁੰਚੇ ਸਾਂ, ਕਿਉਂਕਿ ਪਿੰਡਾਂ ਦੀ ਗੱਲ ਜੇ ਅਸੀਂ ਨਾ ਕਰੀਏ ਤਾਂ ਗੱਲ ਅਧੂਰੀ ਰਹਿ ਸਕਦੀ ਹੈ। ਬਾਕੀ ਹਰ ਕੋਈ ਕਿਤੇ ਨਾ ਕਿਤੇ ਇਹ ਜ਼ਰੂਰ ਆਖਦਾ, ਪਰ ਇੱਕ ਪਾਸੇ ਯੂਥ ਜਿਹੜਾ ਹੈ ਉਹ ਵੀ ਇਸ ਮੌਕੇ ਮੌਜੂਦ ਆ। ਮਹਾਰਾਜ, ਕੀ ਹਾਲ ਹੈ ਜੀ?
ਅੱਛੀ, ਹਾਂਜੀ।
ਠੀਕ ਹੋ?
ਹਾਂਜੀ।
ਗੱਲ ਨਹੀਂ ਕਰਨੀ ਅੱਜ?
ਨਹੀਂ ਨਹੀਂ।
ਵੋਟ ਨਹੀਂ ਪਾਣੀ?
ਉਹ ਮੇਰੀ ਬਣੀ ਨਹੀਂ।
ਕਿਉਂ?
ਨਾ ਬਣਾਈ ਨਹੀਂ ਨੇ। ਹਾਂਜੀ।
ਤੇ ਫਿਰ ਸਰਕਾਰ ਕਿਹੜੀ ਚੰਗੀ ਲੱਗਦੀ ਹੈ?
ਹੈਂ, ਸਰਕਾਰ ਜਿਹਨੇ ਰੋਟੀ ਦੇਣੀ ਉਹ ਸਰਕਾਰ ਵਧੀਆ ਲੱਗਦੀ।
ਦਿੱਤੀ ਕਿਸੇ ਨੇ ਹੁਣ ਤੱਕ?
ਹੈਂ, ਦੇ ਹੀ ਦੇਈ ਜਾਂਦੇ ਆ।
ਹੋਰ ਕੀ ਲੱਗਦਾ ਹੈ ਕਿ ਇਸ ਵਾਰ ਇਲੈਕਸ਼ਨਸ ਦਾ ਜਿਹੜਾ ਜ਼ੋਰ ਹੈ ਕਿੱਧਰ ਵੱਲ ਵਧਿਆ ਹੋਇਆ? ਖਡੂਰ ਸਾਹਿਬ ਹਲਕਾ ਬਹੁਤ ਜਿਹੜਾ ਹੌਟ ਸੀਟ ਬਣ
ਹਾਂਜੀ ਹਾਂਜੀ ਸਰ, ਜੀਰਾ ਹੀ ਵਧੀਆ ਜੀ ਸਰ ਜੀ ਉਦਾਂ ਦੇ, ਠੀਕ ਹੈ, ਪਰ ਪਾਰਟੀ ਬਾਜੀ ਮੈਨੂੰ ਤਾਂ ਕੋਈ ਵੀ ਨਹੀਂ ਚੰਗੀ ਲੱਗਦੀ ਸਰ, ਠੀਕ ਹੈ।
ਵੇ ਚੁੱਪ ਕਰ ਜਾ,
ਤੇ ਸਰ ਲੋਕੀ ਜਿੱਦਾਂ ਹੁਣ ਆਹ ਜਨਾਨੀਆਂ ਵੀ ਕਹਿੰਦੀਆਂ, ਬੀਬੀਆਂ ਵੀ ਕਹਿੰਦੀਆਂ ਕਿ ਪਿੰਡੋਂ ਪਿੰਡੀ ਨਸ਼ਾ ਵਿਕਣ ਡਿਆ ਵਾ। ਸਰ ਨਸ਼ਾ ਵਿਕਣਾ ਵਾ ਕਿੱਦਾਂ? ਮਗੇ ਪਹਿਲਾਂ ਹਰ ਕੋਈ ਸਰਕਾਰ ਕਹਿ ਦੀ ਆ ਅਸੀਂ ਮਗੇ ਨੌਕਰੀਆਂ ਦੇਵਾਂਗੇ, ਵਾਅਦੇ ਕਰਕੇ ਨੌਕਰੀਆਂ ਨਹੀਂ ਕਰਦੇ, ਠੀਕ ਆ।
ਉਹ ਚੁੱਪ ਕਰੋ, ਮੜਿਆ ਗੱਲ ਤੇ ਸੁਣਦਿਆ ਕਰੋ, ਕਿਸੇ ਦੀ ਗੱਲ ਕਰੋ।
ਮੇਰੇ ਸਰ ਪੰਜਾਂ ਨਿਆਣਿਆਂ ਦਾ ਮੈਂ ਇਸ ਵਕਤ ਪਿਓ ਆ, ਠੀਕ ਹੈ। ਸਾਢੇ ਚਾਰ ਸੌ ਰੁਪਇਆ ਦਿਹਾੜੀ ਹੈ ਸਰ, ਸਾਢੇ ਸਾਢੇ ਚਾਰ ਸੌ ਦਿਹਾੜੀ ਨਾਲ ਪਤਾ ਮੈਂ ਨਿਆਣੇ ਪਾਲੂੰਗਾ ਤੇ ਜਾਂ ਆਟਾ ਲਿਆਉਂਗਾ ਮੁੱਲ ਦਾ, ਠੀਕ ਹੈ ਸਰ। ਘਰ ਮੇਰੇ ਜਾ ਕੇ ਦੇਖ ਲਓ, ਬਾਲੇ ਐ ਹੋਏ ਆ ਕਿਤੇ ਮੀਂਹ ਆਉਂਦਾ ਚੌਂਦੇ ਆ, ਠੀਕ ਹੈ ਸਰ। ਅੱਡ ਬਾਹਰ ਆ ਮੈਂ, ਠੀਕ ਹੈ ਸਰ। ਤੇ ਜੇ ਪਿੰਡੋਂ ਪਿੰਡੀ ਫਿਰ ਨਸ਼ਾ ਹੀ ਵਿਕਣਾ ਵਾ। ਦੱਸ ਸਰ, ਬਾਕੀ ਤੁਸੀਂ ਦੱਸ ਦਿਓ ਕਿ ਕਿੰਨਾ, ਠੀਕ ਹੈ ਸਰ।
ਨਸ਼ੇ ਦਾ ਸਵਾਲ ਰਹਿ ਕੇ ਗਿਆ, ਪਿੰਡੋਂ ਪਿੰਡੀ ਨਸ਼ਾ ਹੀ ਵਿਕਦਾ ਅੱਜ ਕੱਲ੍ਹ।
ਸਾਢੇ ਚਾਰ ਸੌ ਦਿਹਾੜੀ ਨਾਲ ਸਰ ਕੀ ਬਣੂਗਾ ਦੱਸੋ?
ਜੇ ਕਿਸੇ ਦੇ ਘਰ ਚੱਲ ਜਾਈਏ, ਮੰਤਰੀ ਦੇ ਘਰ ਚੱਲ ਜਾਈਏ ਜਾਂ ਸਰਪੰਚ ਦੇ ਘਰ ਚੱਲ ਜਾਈਏ, ਕਿਸੇ ਦੇ ਕੋਈ ਮੋਹਤਬਾਰ ਪਿੰਡ ਦਾ ਉਹਦੇ ਘਰ ਚੱਲ ਜਾਈਏ, ਉਹਨੇ ਗਾੜੀ ਕਹਿਣਾ ਪੈਸੇ ਦਿਓ, ਕੰਮ ਹੋ ਜੂ। ਜੇ ਅਸੀਂ ਪੈਸੇ ਦੇਣੇ ਆ ਤਾਂ ਫੜੇ ਮੂੰਹ ਕਰ ਸਾਡੇ ਵੋਟਾਂ ਪਾਉਣ ਦਾ ਜੀ।
ਕਹਿੰਦੇ ਅਸੀਂ ਕਈ ਹਜ਼ਾਰ ਬੰਦੇ ਫੜ ਲਏ ਕਰਪਸ਼ਨ ਕਰਨ ਵਾਲੇ, ਭ੍ਰਿਸ਼ਟਾਚਾਰ ਕਰਨ ਵਾਲੇ। ਕੀ ਲੱਗਦਾ ਖਤਮ ਹੋਇਆ ਨਹੀਂ ਭ੍ਰਿਸ਼ਟਾਚਾਰ?
ਕੁਛ ਨਹੀਂ ਖਤਮ ਹੋਇਆ, ਸਭ ਕੁਝ ਉਹ ਚੱਲਦਾ।
ਕਿਵੇਂ ਹੋਊਗਾ? ਕੀ ਲੱਗਦਾ ਕਿਹੜੀ ਸਰਕਾਰ ਜਿਹੜੀ ਆ ਕੇ ਸਹੀ ਰਸਤਾ ਦਿਖਾਊਗੀ? ਜਾਂ
ਇਹ ਤੇ ਆਪੋ ਆਪ ਨੂੰ ਹੀ ਆ, ਆਪ ਹੀ ਅਸੀਂ ਬਚ- ਛੱਡ ਸਕਦੇ ਤੇ ਆਪ ਹੀ ਬੰਦ ਕਰਾ ਸਕਦੇ, ਆਪ ਹੀ ਵੇਚ ਸਕਦੇ। ਕੋਈ ਸਰਕਾਰ ਨਹੀਂ ਹੈਗੀ ਇਹ ਕੰਮ ਨਸ਼ਾ ਬੰਦ ਕਰਾਉਣ ਨਾ ਹੈਗੀ, ਇਹ ਸਰਕਾਰ ਖੁਦ ਵਿਕਾਉਂਦੀ ਹੈ। ਕੋਈ ਵੀ ਸਰਕਾਰ ਹੋਵੇ, ਸਭ ਕੁਝ ਵਿਕਾਉਂਦੀ ਹੈ।
ਠੀਕ ਹੈ ਸਰ।
ਅਕਾਲੀ ਦਲ ਆਏ, ਕਾਂਗਰਸ ਆਏ ਆ, ਝਾੜੂ ਵਾਲੇ ਆਏ ਆ, ਜਿਹੜਾ ਵੀ ਆਉਂਦਾ ਸਭ ਸਰਕਾਰ ਵਿਕਾਉਣ ਡਈ।
ਪਹਿਲੀ ਗੱਲ ਸਰ ਇਹ ਤੇ ਦੇਖੋ, ਜੇ ਅਸੀਂ ਖੁਦ ਪਾਰਟੀ ਬਾਜੀ ਆਮ ਪਾਰਟੀ ਵਾਲੇ ਹਾਂ, ਪਹਿਲਾਂ ਸਾਰਿਆਂ ਤੋਂ ਪਹਿਲਾਂ ਈਡੀਓ ਸਾਹਿਬ ਸਾਡੇ ਕੋਠੇ ਤੇ ਆ ਕੇ ਪਾਰਟੀ ਕੀਤੀ ਸੀ। ਪਹਿਲਾਂ ਇਹਨਾਂ ਦੂਜਿਆਂ ਨੇ ਆਮ ਪਾ- ਦੂਜਿਆਂ ਨੇ ਪਰਚਾ ਕਰਵਾਤਾ ਮੇਰੇ ਤੇ ਸਰ, ਠੀਕ ਹੈ। ਬਾਅਦ 'ਚ ਅਸੀਂ ਕਾਂਗਰਸ ਵਾਲਾ ਹੋਏ ਤੇ ਆਮ ਪਾਰਟੀ ਵਾਲਿਆਂ ਪਰਚਾ ਕਰਵਾਤਾ ਮੇਰੇ ਤੇ ਸਰ, ਠੀਕ ਹੈ।
ਏਦਾਂ ਹੀ ਸਾਡੇ ਨਾਲ ਦੋਵਾਂ ਨਾਲ, ਮੇਰੇ ਨਾਲ ਵੀ ਏਦਾਂ ਹੋਈ ਹੈ।
ਪਾਰਟੀਆਂ ਬਾਜ਼ੀਆਂ ਨੇ ਯਾਰ ਇਹ ਲੋਕ ਲੈ ਜਾਂਦੇ ਆ ਤੇ ਫਸਾ ਮੇਰੇ ਵਰਗੇ ਗਰੀਬ ਨੂੰ ਦਿੰਦੇ ਆ।
ਹੁਣ ਕਿਸੇ ਪਾਰਟੀ 'ਚ ਨਹੀਂ ਹੈਗੇ।
ਪ- ਸਰ ਮੈਂ ਤਾਂ ਕਹਿੰਦਾ ਪਹਿਲੀ ਗੱਲ ਤੇ ਬਣਨੀ ਨਹੀਂ ਚਾਹੀਦੀ ਪਾਰਟੀ ਬਾਜੀ, ਠੀਕ ਹੈ। ਜੇ ਬਣਨੀ ਆ ਤੇ ਕੋਈ ਚੰਗੀ ਬਣੇ,
ਕੋਈ ਚੰਗਾ ਵੀਰ ਆਵੇ ਤੇ ਅਸੀਂ ਵੋਟ ਪਾਉਣ ਨੂੰ ਤਿਆਰ ਹਾਂ।
ਠੀਕ ਹੈ।
ਜੋ ਪਿੰਡ ਦਾ ਕੋਈ।
ਸੋ ਪਿੰਡਾਂ ਦੇ ਜਿਹੜੇ ਹਾਲਾਤ ਹੈ, ਪਿੰਡਾਂ ਦੇ ਮੁੱਦੇ ਆ, ਉਹ ਅੱਜ ਵਿਚਾਰੇ ਗਏ ਨੇ। ਜਿਸ ਤਰੀਕੇ ਨਾਲ ਬੀਬੀਆਂ ਨੇ, ਜਿਸ ਤਰੀਕੇ ਨਾਲ ਭੈਣਾਂ ਨੇ ਆਪਣੇ ਵਿਚਾਰ ਦੱਸੇ ਹੈ, ਕਈ ਭਾਵੁਕ ਵੀ ਹੋਏ ਨੇ ਇਸ ਮੌਕੇ ਕਿ ਸਾਨੂੰ ਅਕਸਰ ਲੁੱਟਿਆ ਗਿਆ, ਹਰ ਵਾਰ ਕਿਸੇ ਨੇ ਸਾਡੀ ਸਾਰ ਨਹੀਂ ਲਈ। ਪਰ ਕੀ ਲੱਗਦਾ ਕਿ ਇਸ ਵਾਰ ਹਲਕਾ ਖਡੂਰ ਸਾਹਿਬ ਤੋਂ ਕੌਣ ਬਾਜ਼ੀ ਮਾਰਦਾ ਹੈ, ਕਿਸ ਉੱਤੇ ਲੋਕ ਭਰੋਸਾ ਜਤਾਉਂਦੇ ਨੇ ਕਿ ਇਹਨਾਂ ਦੀ ਕੋਈ ਬਾਂਹ ਫੜੇਗਾ? ਕਿਉਂਕਿ ਨਸ਼ੇ ਨੂੰ ਲੈ ਕੇ ਹਰ ਕੋਈ ਤੰਗ ਹੈ ਕਿ ਨਸ਼ਾ ਖਤਮ ਹੋਣਾ ਚਾਹੀਦਾ। ਪਿੰਡਾਂ ਵਿੱਚ ਘਰ ਘਰ ਨਸ਼ਾ ਵੜ ਚੁੱਕਿਆ ਹੈ। ਹੁਣ ਇਹ ਅਗਲੀ ਰੂਪਰੇਖਾ ਕੀ ਨਿਕਲ ਕੇ ਸਾਹਮਣੇ ਆਉਂਦੀ ਹੈ, ਚਾਰ ਜੂਨ ਨੂੰ ਕਿਸ ਦੀ ਝੋਲੀ ਸੀਟ ਪੈਂਦੀ ਹੈ, ਪਿੰਡ ਵਾਲੇ ਕਿਸ ਦੇ ਅੱਗੇ ਫਤਵਾ ਦਿੰਦੇ ਨੇ, ਇਹ ਹੁਣ ਸਮਾਂ ਦੱਸਦਾ ਹੈ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਹਲਕਾ ਖਡੂਰ ਸਾਹਿਬ।